ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਆਗੂਆਂ ਦੀ ਇੱਕ ਅਹਿਮ ਮੀਟਿੰਗ ਗੁਰਦੁਆਰਾ ਸੁਖਚੈਨਾਣਾ ਸਾਹਿਬ ਫਗਵਾੜਾ ਵਿਖੇ ਹੋਈ, ਜਿਸ ਦੀ ਪ੍ਰਧਾਨਗੀ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਕੀਤੀ। ਮੀਟਿੰਗ ਦੌਰਾਨ ਜਿੱਥੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ, ਉੱਥੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਦੱਸਿਆ ਕਿ 21 ਜਨਵਰੀ ਨੂੰ 101 ਕਿਸਾਨਾਂ ਦਾ ਜਥਾ ਦਿੱਲੀ ਵੱਲ ਜੋ ਕੂਚ ਕਰਨਾ ਹੈ, ਉਸ ਨੂੰ ਲੈ ਕੇ ਵੀ ਚਰਚਾ ਕੀਤੀ ਗਈ ਹੈ। ਉਨ੍ਹਾਂ ਨਾਲ ਹੀ ਕਿਹਾ ਕਿ ਇਸ ਦੌਰਾਨ ਇਹ ਵੀ ਚਰਚਾ ਕੀਤੀ ਗਈ ਕਿ ਜੋ ਗੰਨੇ ਦੀ ਬਕਾਇਆ ਰਾਸ਼ੀ 27 ਤੋਂ 28 ਕਰੋੜ ਬਣਦੀ ਹੈ, ਉਸ ਸੰਬੰਧੀ ਫਗਵਾੜਾ ਮਿਲ ਦੇ ਮਾਲਕ ਜੋ ਐਗਰੀਮੈਂਟ ਕਰਕੇ ਮੁੱਕਰ ਗਏ ਨੇ, ਉਸ ਨੂੰ ਲੈ ਕੇ ਵੀ ਚਰਚਾ ਕੀਤੀ ਗਈ ਹੈ। ਇਸ ਦੌਰਾਨ ਮਨਜੀਤ ਸਿੰਘ ਰਾਏ ਨੇ ਕਿਹਾ ਕਿ 26 ਜਨਵਰੀ ਨੂੰ ਕੱਢੇ ਜਾ ਰਹੇ ਟਰੈਕਟਰ ਮਾਰਚ ਨੂੰ ਲੈ ਕੇ ਵਰਕਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ। ਉਨ੍ਹਾਂ ਆਖਿਆ ਕਿ ਗੰਨੇ ਦੇ ਮੁੱਲ ਨੂੰ ਲੈ ਕੇ ਬਹੁਤ ਜਲਦ ਹੀ ਡਿਪਟੀ ਕਮਿਸ਼ਨਰ ਦੇ ਦਫ਼ਤਰ ਦਾ ਘਿਰਾਓ ਕਰਨ ਲਈ ਵਿਉਂਤਬੰਦੀ ਕੀਤੀ ਜਾਵੇਗੀ, ਜਿਸ ਦੀ ਤਾਰੀਖ ਦਾ ਐਲਾਨ ਵੀ ਜਲਦ ਹੀ ਕੀਤਾ ਜਾਵੇਗਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅੱਜ ਦੀ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਗੁਰਦੁਆਰਾ ਸੁਖਚੈਨਾ ਸਾਹਿਬ ਫਗਵਾੜਾ ਵਿਖੇ ਹੋਈ ਹੈ। ਇਸ ਮੀਟਿੰਗ ਦੇ ਵਿੱਚ ਅਹਿਮ ਮੁੱਦੇ ਜਿਹੜੇ ਉਹਨਾਂ ਤੇ ਵਿਚਾਰ ਚਰਚਾ ਕੀਤੀ ਗਈ ਹੈ, ਜਿਹਦੇ ਵਿੱਚ ਮੁੱਖ ਏਜੰਡਾ ਸੀ ਕਿ ਜਿਹੜਾ 21 ਤਰੀਕ ਨੂੰ 101 ਕਿਸਾਨਾਂ ਦਾ ਜਥਾ ਦਿੱਲੀ ਵੱਲ ਵਧਣਾ, ਬੈਰੀਕੇਡਾਂ ਵੱਲ ਵਧਣਾ, ਉਹਦੇ ਸਬੰਧ ਦੇ ਵਿੱਚ। ਦੂਸਰਾ ਏਜੰਡਾ ਸੀ ਕਿ ਜਿਹੜਾ ਗੰਨੇ ਦੀ ਸਾਡੀ ਬਕਾਇਆ ਪੇਮੈਂਟ ਹੈ, ਉਹ ਲਗਭਗ 27 ਤੋਂ 28 ਕਰੋੜ ਰੁਪਈਆ ਸਾਡਾ ਖੜਾ ਹੈ, ਜਿਹਦੇ ਵਿੱਚ ਸਾਡੇ ਨਾਲ ਐਗਰੀਮੈਂਟ ਕੀਤਾ ਸੀਗਾ ਭਾਰਤ ਸਰਕਾਰ ਦੀ ਹਾਜ਼ਰੀ ਦੇ ਵਿੱਚ, ਔਰ ਉਹਦੇ ਵਿੱਚ ਇੰਦਰ ਪ੍ਰਤਾਪ ਰਾਣਾ ਜੀ ਦੇ ਸਾਈਨ ਹੋਏ ਸੀ, ਜਿਹੜੇ ਨਵੇਂ ਓਨਰ ਨੇ ਮਿੱਲਾਂ ਦੇ, ਇਸ ਮਿਲ ਦੇ ਫਗਵਾੜਾ ਦੇ। ਸੋ ਉਹ ਐਗਰੀਮੈਂਟ ਕਰਕੇ ਮੁੱਕਰੇ ਨੇ। ਉਹਨਾਂ ਨੇ ਸਰਕਾਰ ਨੂੰ ਇਹ ਲਿਖ ਕੇ ਦੇ ਦਿੱਤਾ ਕਿ ਅਸੀਂ ਉਹਨਾਂ ਦੀ ਪ੍ਰਾਪਰਟੀ ਵੇਚ ਕੇ ਮੰਨੇ ਸੀ, ਪਰ ਅਸੀਂ ਉਹ ਪੇਮੈਂਟ ਨਹੀਂ ਦੇ ਸਕਦੇ, ਉਹ ਪਹਿਲੇ ਓਨਰ ਜਿਹੜੇ ਪੁਰਾਣੇ ਆ ਉਹੀ ਦੇਣਗੇ, ਪਹਿਲੇ ਮਾਲਕ ਹੀ ਦੇਣਗੇ। ਸੋ ਉਹ ਵਿਚਾਰਿਆ ਗਿਆ। ਔਰ ਇੱਕ ਇੱਥੋਂ ਨਿਰੰਤਰ ਜਿਹੜੇ ਜਥੇ ਹੈ ਸਰਕਲ ਵਾਈਜ਼, ਉਹ ਸ਼ੰਭੂ ਬਾਰਡਰ ਨੂੰ ਜਿਹੜੇ ਨਿਰੰਤਰ ਜਾਂਦੇ ਨੇ, ਉਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ, ਉਹਦੇ ਬਾਰੇ ਵਿਚਾਰ ਚਰਚਾ ਕੀਤੀ ਗਈ ਹੈ। ਸੋ ਇਹ ਤਿੰਨ ਅਹਿਮ ਏਜੰਡੇ ਸਨ। ਔਰ ਇੱਕ 26 ਤਰੀਕ ਦਾ ਜਿਹੜਾ ਟਰੈਕਟਰ ਖੜਾਉਣੇ ਨੇ ਸੜਕਾਂ ਤੇ ਲਿਆ ਕੇ, ਉਹਦੇ ਸਬੰਧ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ ਔਰ ਡਿਊਟੀਆਂ ਲਾਈਆਂ ਗਈਆਂ। ਸੋ ਇਹ ਚਾਰ ਏਜੰਡੇ ਸਨ ਅੱਜ ਦੇ। ਸੋ ਚੌਹਾਂ ਏਜੰਡਿਆਂ ਤੇ ਵਿਚਾਰ ਚਰਚਾ ਕੀਤੀ ਗਈ ਹੈ। 21 ਤਰੀਕ ਨੂੰ ਜਿਹੜਾ ਜਥਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ 101 ਦਾ, ਉਹਦੀ ਵਾਰੀ ਹੈ। ਉਹ ਸਾਰੇ ਸਾਥੀਆਂ ਦੀਆਂ ਸਰਕਲ ਵਾਈਜ਼ ਡਿਊਟੀਆਂ ਲਾਈਆਂ ਗਈਆਂ, 50-50 ਬੰਦੇ ਹਰ ਸਰਕਲ ਨੇ ਲੈ ਕੇ ਜਾਣੇ ਆ ਔਰ ਉਹਦੇ ਵਿੱਚੋਂ ਹੀ 101 ਦਾ ਜਥਾ ਜਿਹੜਾ ਉਹ ਅੱਗੇ ਵਧੇਗਾ। ਬਾਕੀ ਸਾਥੀ ਸਾਡੇ ਉੱਥੇ ਡਿਊਟੀਆਂ ਨਿਭਾਉਣਗੇ, ਵਲੰਟੀਅਰ ਦੀਆਂ ਡਿਊਟੀਆਂ, ਉਹ ਅੱਜ ਡਿਊਟੀਆਂ ਲਾਈਆਂ ਗਈਆਂ। ਔਰ ਇਸੇ ਤਰੀਕੇ ਨਾਲ ਹਰ ਸਰਕਲ ਨੂੰ ਲਾਜ਼ਮੀ ਕੀਤਾ ਵੀ ਦੋ ਦੋ ਦਿਨ ਦੀ ਨਿਰੰਤਰ ਡਿਊਟੀ ਉੱਥੇ, ਪਹਿਲਾਂ ਇੱਕ ਇੱਕ ਦਿਨ ਦੀ ਹੋਇਆ ਕਰਦੀ ਸੀ, ਹੁਣ ਦੋ ਦੋ ਦਿਨ ਦੀ ਡਿਊਟੀ ਕੀਤੀ ਗਈ ਹੈ ਕਿ ਹਰ ਸਰਕਲ ਦੋ ਦੋ ਦਿਨ ਦੀ ਡਿਊਟੀ ਉੱਥੇ ਨਿਭਾ ਕੇ ਆਇਆ ਕਰੇਗਾ। ਉਹ ਸਰਕਲ ਵਾਈਜ਼ ਡਿਊਟੀ ਲਾਈ ਗਈ ਹੈ।
ਹਰ ਸਰਕਲ ਜਿਹੜਾ ਘੱਟ ਤੋਂ ਘੱਟ ਪੰਜ ਗੱਡੀਆਂ, ਉਸ ਤੋਂ ਵੱਧ ਜਿੰਨੀਆਂ ਮਰਜ਼ੀ ਲੈ ਕੇ ਜਾਵੇ। ਸੋ ਇਸੇ ਤਰੀਕੇ ਨਾਲ ਜਿਹੜੀ ਗੰਨੇ ਦੀ ਪੇਮੈਂਟ ਹੈ, ਉਹਦੇ ਬਾਰੇ ਚਰਚਾ ਹੋਈ ਹੈ। ਉਹਦੇ ਬਾਰੇ ਚਰਚਾ ਇਹ ਹੋਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਏਗਾ, ਜਿਹਦੀ ਡੇਟ ਹਜੇ ਫਾਈਨਲ ਨਹੀਂ ਕੀਤੀ, ਅਸੀਂ ਉਹ ਇੱਕ ਦੋ ਦਿਨਾਂ 'ਚ ਕਰਕੇ ਦੱਸ ਦਿਆਂਗੇ। ਔਰ ਉਹ ਡੇਟ ਫਾਈਨਲ ਕਰਕੇ ਮਾਨਯੋਗ ਡੀਸੀ ਸਾਹਿਬ ਦਾ ਦਫ਼ਤਰ ਘਿਰਾਓ ਕੀਤਾ ਜਾਏਗਾ। ਉਹਦੇ ਵਿੱਚ ਸਰਕਾਰ ਦੇ ਜੇ ਕੋਈ ਲੋਕਲ ਸਾਨੂੰ ਮੰਤਰੀ ਮਿਲ ਗਿਆ ਜਾਂ ਐਮਪੀ ਮਿਲ ਗਿਆ, ਉਹਨਾਂ ਦੇ ਘਰਾਂ ਦਾ ਵੀ ਘਿਰਾਓ ਕੀਤਾ ਜਾਏਗਾ।
ਸਰ, ਗੰਨੇ ਦੀ ਜਿਹੜੀ ਪੇਮੈਂਟ ਆ, ਉਹ ਟੋਟਲ ਅਮਾਊਂਟ ਕਿੰਨੀ ਆ ਉਹ?
ਲਗਭਗ ਸਾਡੀ ਜਿਹੜੀ ਪਿਛਲੀ ਪੇਮੈਂਟ ਹੈ, ਉਹ 27 ਤੋਂ 28 ਕਰੋੜ ਹੈ, 27 ਕਰੋੜ ਕੁਛ ਹੈਗੀ ਉੱਪਰ ਉਹਦੇ। ਔਰ ਉਹਦਾ ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ ਵੀ ਸਾਨੂੰ ਵਿਦ ਇੰਟਰਸਟ ਦੇਵੇ, ਜਿਹੜੀ ਕਿ ਬਹੁਤ ਜ਼ਿਆਦਾ ਬਣ ਜਾਂਦੀ ਹੈ, ਉਹ ਦੇਣੀ ਚਾਹੀਦੀ ਹੈ ਸਾਨੂੰ। ਸੋ ਉਹ ਪੇਮੈਂਟ ਸਾਡੀ ਬਕਾਇਆ ਖੜੀ ਹੈ। ਸੋ ਇਸੇ ਤਰੀਕੇ ਨਾਲ ਦੋਨਾਂ ਮੋਰਚਿਆਂ ਦੀ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਵੱਲੋਂ 26 ਦੀ ਕਾਲ ਜਿਹੜੀ ਹੈ, ਔਰ ਐਸਕੇਐਮ ਵੱਲੋਂ ਵੀ ਮੈਂ ਤਾਂ ਕਹਾਂਗਾ ਉਹ ਰਲਵੀਂ 18 ਨੂੰ ਹੋ ਜਾਏਗੀ, ਔਰ ਉਹ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ 26 ਨੂੰ ਜਿਹੜੇ ਟਰੈਕਟਰ ਹੈ ਉਹ ਸੜਕਾਂ ਤੇ ਲਿਆਉਣ ਦੀ ਗੱਲ ਹੈ। ਸੋ ਉਹਦੇ ਬਾਰੇ ਡਿਊਟੀਆਂ ਜਿਹੜੀਆਂ ਲਾਈਆਂ ਗਈਆਂ ਪਈ ਹਰ ਸਰਕਲ ਦੇ ਵਿੱਚੋਂ ਉਹ ਆਪਣੇ ਆਪਣੇ ਟਰੈਕਟਰ ਕੱਢ ਕੇ ਸੜਕਾਂ ਤੇ ਲੈ ਕੇ ਆਉਣਗੇ ਸਾਥੀ।